ਟੂਬ ਯਾਰ, ਜਦੋਂ ਮੈਂ ਮਗਰਲਾ ਟਾਇਰ ਹੈ ਨਾ ਮੋਟਰਸਾਈਕਲ ਦਾ ਬਦਲਿਆ ਸੀ, ਤੇ ਉਹ 'ਚ ਇੱਕ ਪੈਂਚਰ ਸੀ ਸਿਰਫ ਟੂਬ 'ਚ। ਉਹ ਭਰਾਵਾ ਨਿਆਣਿਆਂ ਨੇ ਕਬਾੜੀਏ ਨੂੰ ਚੱਕ ਕੇ ਵੇਚਤੀ।
ਅੱਛਾ।
ਤੇ ਹੋਰ ਨਵੀਂ ਟੂਬ ਸੀ ਭੈਣ ਚੋ। ਸਿਰੇ ਇਹਨਾਂ 'ਚ ਦੇਖੋ ਕੋਈ 17 ਨੰਬਰ।
17 ਨੰਬਰ ਤਾਂ ਨਹੀਂ ਹੈ ਜੀ।
ਹਾਂ, ਆਹ ਚੱਕ।
17 ਨੰਬਰ ਆ।
17 ਨੰਬਰ ਹੋਣੀ ਹੈ। ਆਹ 17 ਹੀ ਆ ਤੇ।
ਹਾਂ, 17 ਹੀ ਆ। 17 ਨੰਬਰ ਹੀ ਆ।
ਦੇਖ, ਸਹੀ ਵੀ ਆ।
ਓ ਸੋਨੂ ਬਾਈ, ਟੂਬ ਤਾਂ ਨਵੀਂ ਹੈ। ਸੋਨੂ, ਆ ਗਈ 17 ਨੰਬਰ।